ਜੇ ਕੋਈ ਨਸ਼ੇ ਵਾਲੀ ਇਦਾਂ ਦੀ ਗੱਲਬਾਤ ਹੋ ਗਈ, ਕੰਨ ਖੋਲਕੇ ਸੁਣ ਲੈ ਪੰਜਾਬੀ 'ਚ।
ਹਾਂਜੀ ਹਾਂਜੀ।
ਇਹ ਤੋਂ ਬਾਅਦ ਮੈਂ ਦੁਬਾਰਾ ਇਦਾਂ ਨਹੀਂ ਬੋਲਣਾ।
ਨਹੀਂ ਸਰ।
ਫਿਰ ਜਿਹੜਾ ਮੇਰੀ ਸੁਣ ਲਾ, ਜਿਹੜੀ ਫਿਰ ਕਾਰਵਾਈ ਨਾ ਮੈਂ ਉਸ ਤੋਂ ਵੀ ਜ਼ਿਆਦਾ ਸਖਤ ਚੱਲੂਗਾ। ਤੁਸੀਂ ਆਸੇ-ਪਾਸੇ ਲੋਕਾਂ ਦਾ ਜੀਣਾ ਮੁਹਾਲ ਕੀਤਾ ਪਿਆ ਤੁਸੀਂ।
ਨਹੀਂ, ਐਵੇਂ ਦਾ ਤਾਂ ਕੁਝ ਨਹੀਂ।
ਜਿਹੜੀ ਮੈਂ ਕਹੀ ਨਹੀਂ ਕਹਿੰਦਾ, ਮੇਰੇ ਕੋਲ 49 ਪਿੰਡ ਨੇ, ਮੈਨੂੰ ਹਰ ਇੱਕ ਪਿੰਡ 'ਚ ਪਤਾ ਕਿੱਥੇ ਕਿੱਥੇ ਕੀ ਕੀ ਹੋਣ ਡਿਆ।
ਮੈਂ ਬਿਊਟੀ ਪਾਰਲਰ ਦਾ ਕੰਮ ਕਰਦੀ ਹਾਂ।
ਕੋਈ ਮੈਂ ਜਿਹੜੀ ਤੈਨੂੰ ਗੱਲ ਕਹਿਣਾ, ਕੋਈ ਮਾਫੀ ਦਾ ਖਾਨਾ ਨਹੀਂ ਹੋਣਾ।
ਠੀਕ ਹੈ ਸਰ।
ਜਿਹੜਾ ਸਰਪੰਚ ਸਾਹਿਬ ਹੋ ਗਿਆ, ਮੇਰੇ ਨੂੰ ਦੱਸ ਦੇ, ਠੀਕ ਹੈ?
ਠੀਕ ਹੈ ਜੀ।
ਕੋਈ ਵੀ ਮੈਨੂੰ ਕਿਸੇ ਬੰਦੇ ਨੇ ਕਹਿ ਦਿੱਤਾ ਇਸ ਤੋਂ ਬਾਅਦ, ਜਾਂ ਤਾਂ ਇਹ ਘਰ ਛੱਡ ਜਾਓ, ਪਿੰਡ ਛੱਡ ਜਾਓ, ਜਾਂ ਸੁਧਰ ਜਾਓ, ਦੋ ਗੱਲਾਂ ਨੇ। ਮੈਂ ਜਿਹੜੀ ਗੱਲ ਕਹਿ ਰਿਹਾ, ਜਾਂ ਤਾਂ ਘਰ ਛੱਡ ਜਾਓ, ਇਹ ਛੱਡ ਦਿਓ, ਜੂ ਛੱਡ ਜਾਓ, ਕਿਤੇ ਹੋਰ ਚੱਲ ਜਾਓ। ਬਹੁਤ ਦੁਖੀ ਨੇ ਲੋਕ। ਆਣ ਕੇ ਹਾੜੇ ਪਾਉਂਦੇ ਨੇ ਮੇਰੇ ਕੋਲ, ਹੋਰ ਵੀ ਪਿੰਡ 'ਚ ਮੈਂ ਗਿਆ ਨਹੀਂ।
ਸਾਡੇ ਗਿਆ ਮਗਰੋਂ ਇਹ ਨਹੀਂ ਵੀ ਕਿਸੇ ਨੂੰ ਮਾੜਾ ਚੰਗਾ ਬੋਲਣਾ।
ਜੇ ਬੋਲ ਪਈ ਕਿਸੇ ਨੇ, ਇਹਦੀ ਵੀਡੀਓ ਬਣਾਉਣੀ ਹੈ ਕਾਕਾ। ਜੇ ਕੁਝ ਵੀ ਬੋਲੀ ਨਾ, ਇੱਕ ਲਫ਼ਜ਼ ਉੱਚਾ ਬੋਲ ਗਈ, ਇਹਦੀ ਵੀਡੀਓ ਬਣਾ ਲਈ, ਫਿਰ ਮੈਂ ਦੱਸੂਗਾ।
ਉਧਰੋਂ ਬਹੁਤ ਸ਼ਿਕਾਇਤਾਂ ਆਈਆਂ ਨੇ, ਉਧਰਲੇ ਪਾਸੇ ਘਰਾਂ ਦੇ ਬੱਚਿਆਂ ਨੂੰ ਪੈਂਦਾ, ਉਹੋ ਜਿਹਾ ਜਾਨਵਰ ਆਪਾਂ ਰੱਖਣਾ ਕਾਹਤੇ ਆ?
ਵੀਰ ਜੀ, ਅੰਦਰ ਹੀ ਹੁੰਦਾ ਕੁੱਤਾ ਤਾਂ।
ਮੈਂ ਜਿਹੜੀ ਗੱਲ ਕਹਿਤੀ ਹੈ, ਕੁਝ ਨਹੀਂ ਹੈਗਾ, ਇਹ ਪਿੰਡ ਦਾ ਮੁਖੀਆ ਹੈ।
ਨਹੀਂ, ਹਾਂਜੀ, ਪਤਾ ਹੀ ਸਰ।
ਠੀਕ ਹੈ ਨਾ? ਫੇਰ ਕਿੰਨਾ ਦੁਖੀ ਹੋਊਗਾ ਜਿਹੜੇ ਇਹਨਾਂ ਤੇ ਇਕੱਠੇ ਕਰਕੇ ਬੁਲਾਇਆ ਸਾਨੂੰ।
ਸਰ, ਏਦਾਂ ਹੀ ਤਾਂ ਹੁਣ ਅੰਦਰ ਵੀਰ ਜੀ, ਕੁੱਤੇ ਨੂੰ ਤਾਂ ਅੰਦਰ ਹੀ ਰੱਖਣਾ ਤਾਂ ਕੋਲ ਆਥਣ।
ਜਿਹੜੀ ਕੁੱਤੇ ਦੀ ਛੱਡ, ਜਿਹੜਾ ਮੈਂ ਨਸ਼ੇ ਵਾਲੀ ਦੀ ਗੱਲ ਕਰ ਰਿਹਾ ਮੈਂ।
ਨਹੀਂ, ਉਹ ਤਾਂ ਕਰਦੇ।
ਜੇ ਆ ਗਿਆ, ਮੈਂ ਤੈਨੂੰ ਦੱਸਤਾ ਜਿਹੜੀ ਮੈਨੂੰ ਮੇਰੀ ਸੁਣ ਲੈ ਗੱਲ, ਕਹਿੰਦਾ ਨਹੀਂ 10 ਮਿੰਟ ਲਾਤੇ ਖੋਲ੍ਹਣ ਨੂੰ ਦਰਵਾਜ਼ਾ।
ਉਹ ਮੈਂ ਕੰਮ ਕਰਨ ਗਈ ਹੋਈ ਸੀ ਕਿਸੇ ਦੇ ਘਰੇ।
ਇਹਨਾਂ ਬੋਲੇ ਤਾਂ ਹੈਗੇ ਜੋ ਕਿ ਖੋਲਦੇ।
ਕੋਈ ਵੀ ਕਿਸੇ ਤਰ੍ਹਾਂ ਦੀ ਕਾਕਾ ਤੁਹਾਡੇ ਗੁਆਂਢ 'ਚ ਨੇ, ਜੇ ਬੋਲੇ ਤੁਹਾਨੂੰ ਕੋਈ ਇਦਾਂ ਦੀ ਗੱਲਬਾਤ, ਜਿਹੜਾ ਗਲਤ ਰੋਕਣਾ ਤੁਸੀਂ, ਠੀਕ ਹੈ?
ਨਹੀਂ, ਮੇਰਾ ਗੇਟ ਹੀ ਨਹੀਂ।
ਆਸ ਗੁਆਂਢ 'ਚ ਗੰਦ ਨਹੀਂ ਪੈਣ ਦੇਣਾ, ਠੀਕ ਹੈ?
ਗੇਟ ਹੀ।
ਤਕੜੇ ਬਣੋ, ਆਪ ਸਿਪਾਹੀ ਬਣੋ, ਠੀਕ ਹੈ? ਕੋਈ ਐਡਾ ਵੱਡਾ ਨਹੀਂ ਕੋਈ ਜਿਹੜਾ ਰੱਬ ਹੈਗਾ ਕੋਈ ਵੀ, ਵੀ ਜਿਹੜਾ ਤੁਹਾਡੇ ਵਿਚਾਰਿਆਂ ਨੂੰ ਅੰਦਰੋਂ ਬਾਹਰ ਨਿਕਲਣ ਨੂੰ ਮੁਹਾਲ ਕੀਤਾ ਪਿਆ। ਉਹ ਕਹਿੰਦੇ ਅਸੀਂ ਦਰਵਾਜ਼ਾ ਖੋਲ੍ਹ ਕੇ ਬਾਹਰ ਨਹੀਂ ਨਿਕਲਦੇ ਸ਼ਰਮ ਦੇ ਮਾਰੇ, ਨਾ ਸਾਡੀ ਕੋਈ ਧੀ ਭੈਣ ਨਿਕਲੇ ਬਾਹਰ। ਆ ਵੀ ਹੈਗੀ ਕੁੜੀ ਵਿਚਾਰੀ, ਆਂਦਾ ਇੱਧਰ ਨਹੀਂ ਚੱਲ ਗਏ। ਬਿਲਕੁਲ ਟੋਲਰੈਂਟ ਨਹੀਂ ਹੋਊਗਾ ਇਹ ਚੀਜ਼, ਠੀਕ ਹੈ?
ਨਹੀਂ ਸਰ, ਐਵੇਂ ਦਾ
ਮੈਂ ਜਿਹੜੀ ਗੱਲ ਕਹੀ ਆ, ਹੁਣ ਚੱਲਿਆ। ਜੇ ਕੋਈ ਨਸ਼ੇ ਵਾਲੀ ਇਦਾਂ ਦੀ ਗੱਲਬਾਤ ਹੋ ਗਈ, ਕੰਨ ਖੋਲਕੇ ਸੁਣ ਲੈ ਪੰਜਾਬੀ 'ਚ।
ਹਾਂਜੀ ਹਾਂਜੀ।
ਇਹ ਤੋਂ ਬਾਅਦ ਮੈਂ ਦੁਬਾਰਾ ਇਦਾਂ ਨਹੀਂ ਬੋਲਣਾ।
ਨਹੀਂ ਸਰ।
ਫਿਰ ਜਿਹੜਾ ਮੇਰੀ ਸੁਣ ਲਾ, ਜਿਹੜੀ ਫਿਰ ਕਾਰਵਾਈ ਨਾ ਮੈਂ ਉਸ ਤੋਂ ਵੀ ਜ਼ਿਆਦਾ ਸਖਤ ਚੱਲੂਗਾ। ਤੁਸੀਂ ਆਸੇ-ਪਾਸੇ ਲੋਕਾਂ ਦਾ ਜੀਣਾ ਮੁਹਾਲ ਕੀਤਾ ਪਿਆ ਤੁਸੀਂ।
ਨਹੀਂ, ਐਵੇਂ ਦਾ ਤਾਂ ਕੁਝ ਨਹੀਂ।
ਜਿਹੜੀ ਮੈਂ ਕਹੀ ਨਹੀਂ ਕਹਿੰਦਾ, ਮੇਰੇ ਕੋਲ 49 ਪਿੰਡ ਨੇ, ਮੈਨੂੰ ਹਰ ਇੱਕ ਪਿੰਡ 'ਚ ਪਤਾ ਕਿੱਥੇ ਕਿੱਥੇ ਕੀ ਕੀ ਹੋਣ ਡਿਆ।
ਮੈਂ ਬਿਊਟੀ ਪਾਰਲਰ ਦਾ ਕੰਮ ਕਰਦੀ ਹਾਂ।
ਕੋਈ ਮੈਂ ਜਿਹੜੀ ਤੈਨੂੰ ਗੱਲ ਕਹਿਣਾ, ਕੋਈ ਮਾਫੀ ਦਾ ਖਾਨਾ ਨਹੀਂ ਹੋਣਾ।
ਠੀਕ ਹੈ ਸਰ।
ਜਿਹੜਾ ਸਰਪੰਚ ਸਾਹਿਬ ਹੋ ਗਿਆ, ਮੇਰੇ ਨੂੰ ਦੱਸ ਦੇ, ਠੀਕ ਹੈ?
ਠੀਕ ਹੈ ਜੀ।
ਕੋਈ ਵੀ ਮੈਨੂੰ ਕਿਸੇ ਬੰਦੇ ਨੇ ਕਹਿ ਦਿੱਤਾ ਇਸ ਤੋਂ ਬਾਅਦ, ਜਾਂ ਤਾਂ ਇਹ ਘਰ ਛੱਡ ਜਾਓ, ਪਿੰਡ ਛੱਡ ਜਾਓ, ਜਾਂ ਸੁਧਰ ਜਾਓ, ਦੋ ਗੱਲਾਂ ਨੇ। ਮੈਂ ਜਿਹੜੀ ਗੱਲ ਕਹਿ ਰਿਹਾ, ਜਾਂ ਤਾਂ ਘਰ ਛੱਡ ਜਾਓ, ਇਹ ਛੱਡ ਦਿਓ, ਜੂ ਛੱਡ ਜਾਓ, ਕਿਤੇ ਹੋਰ ਚੱਲ ਜਾਓ। ਬਹੁਤ ਦੁਖੀ ਨੇ ਲੋਕ। ਆਣ ਕੇ ਹਾੜੇ ਪਾਉਂਦੇ ਨੇ ਮੇਰੇ ਕੋਲ, ਹੋਰ ਵੀ ਪਿੰਡ 'ਚ ਮੈਂ ਗਿਆ ਨਹੀਂ।
ਸਾਡੇ ਗਿਆ ਮਗਰੋਂ ਇਹ ਨਹੀਂ ਵੀ ਕਿਸੇ ਨੂੰ ਮਾੜਾ ਚੰਗਾ ਬੋਲਣਾ।
ਜੇ ਬੋਲ ਪਈ ਕਿਸੇ ਨੇ, ਇਹਦੀ ਵੀਡੀਓ ਬਣਾਉਣੀ ਹੈ ਕਾਕਾ। ਜੇ ਕੁਝ ਵੀ ਬੋਲੀ ਨਾ, ਇੱਕ ਲਫ਼ਜ਼ ਉੱਚਾ ਬੋਲ ਗਈ, ਇਹਦੀ ਵੀਡੀਓ ਬਣਾ ਲਈ, ਫਿਰ ਮੈਂ ਦੱਸੂਗਾ।
ਉਧਰੋਂ ਬਹੁਤ ਸ਼ਿਕਾਇਤਾਂ ਆਈਆਂ ਨੇ, ਉਧਰਲੇ ਪਾਸੇ ਘਰਾਂ ਦੇ ਬੱਚਿਆਂ ਨੂੰ ਪੈਂਦਾ, ਉਹੋ ਜਿਹਾ ਜਾਨਵਰ ਆਪਾਂ ਰੱਖਣਾ ਕਾਹਤੇ ਆ?
ਵੀਰ ਜੀ, ਅੰਦਰ ਹੀ ਹੁੰਦਾ ਕੁੱਤਾ ਤਾਂ।
ਮੈਂ ਜਿਹੜੀ ਗੱਲ ਕਹਿਤੀ ਹੈ, ਕੁਝ ਨਹੀਂ ਹੈਗਾ, ਇਹ ਪਿੰਡ ਦਾ ਮੁਖੀਆ ਹੈ।
ਨਹੀਂ, ਹਾਂਜੀ, ਪਤਾ ਹੀ ਸਰ।
ਠੀਕ ਹੈ ਨਾ? ਫੇਰ ਕਿੰਨਾ ਦੁਖੀ ਹੋਊਗਾ ਜਿਹੜੇ ਇਹਨਾਂ ਤੇ ਇਕੱਠੇ ਕਰਕੇ ਬੁਲਾਇਆ ਸਾਨੂੰ।
ਨਹੀਂ ਸਰ, ਏਦਾਂ ਦੀ ਤਾਂ ਹੁਣ ਅੰਦਰ ਵੀਰ ਜੀ ਕੁੱਤੇ ਨੂੰ ਤਾਂ ਅੰਦਰ ਹੀ ਰੱਖਦੇ, ਉਹ ਤਾਂ ਕੋਲ ਆਥਣ ਨੂੰ ਖੋਲਦੇ ਆ ਸ਼ਾਮ।
ਜਿਹੜੀ ਕੁੱਤੇ ਦੀ ਛੱਡ, ਜਿਹੜਾ ਮੈਂ ਨਸ਼ੇ ਵਾਲੀ ਦੀ ਗੱਲ ਕਰ ਰਿਹਾ ਮੈਂ,
ਨਹੀਂ, ਉਹ ਤਾਂ ਕਰਦੇ ਹੀ ਨਹੀਂ।
ਨਸ਼ੇ ਵਾਲਾ ਵੀ ਕੰਮ ਬੰਦ ਕਰੋ।
ਜੇ ਆ ਗਿਆ ਮੈਂ ਤੈਨੂੰ ਦੱਸਤਾ ਜਿਹੜੀ ਮੈਨੂੰ ਮੇਰੀ ਸੁਣ ਲੈ ਗੱਲ, ਕਹਿੰਦਾ ਨਹੀਂ 10 ਮਿੰਟ ਲਾਤੇ ਖੁੱਲਣ ਨੂੰ ਦਰਵਾਜ਼ਾ।
ਮੁੰਡਾ ਕੰਮ ਤੇ ਗਿਆ ਹੋਇਆ ਜੀ, ਮੈਂ ਬਿਊਟੀ ਪਾਰਲਰ ਦਾ ਕੰਮ ਕਰਦੀ ਹਾਂ। ਉਹ ਮੈਂ ਕੰਮ ਕਰਨ ਗਈ ਹੋਈ ਸੀ ਜੀ ਕਿਸੇ ਦੇ ਘਰੇ।
ਪਹਿਲਾਂ ਬੋਲੇ ਤਾਂ ਹੈਗੇ ਨੀ ਤੁਸੀਂ ਜਦੋਂ ਕਿ ਖੋਲਦੇ ਆ।
ਕੋਈ ਵੀ ਕਿਸੇ ਤਰ੍ਹਾਂ ਦੀ ਕਾਕਾ ਤੁਹਾਡੇ ਗੁਆਂਢ 'ਚ ਨੇ ਜੇ ਬੋਲੇ ਤੁਹਾਨੂੰ ਕੋਈ ਇਦਾਂ ਦੀ ਗੱਲਬਾਤ ਜਿਹੜਾ ਗਲਤ ਰੋਕਣਾ ਤੁਸੀਂ, ਠੀਕ ਹੈ?
ਨਹੀਂ, ਮੈਂ ਤਾਂ ਗੇਟ ਹੀ ਨਹੀਂ ਖੋਲਦੀ ਹੈਗੀ ਜੀ, ਮੈਂ ਗੇਟ ਹੀ ਬੰਦ ਰੱਖਦੇ ਆ।
ਆਸ ਗੁਆਂਢ 'ਚ ਗੰਦ ਨਹੀਂ ਪੈਣ ਦੇਣਾ, ਠੀਕ ਹੈ? ਤਕੜੇ ਬਣੋ, ਆਪ ਸਿਪਾਹੀ ਬਣੋ, ਠੀਕ ਹੈ? ਕੋਈ ਐਡਾ ਵੱਡਾ ਨਹੀਂ ਕੋਈ ਜਿਹੜਾ ਰੱਬ ਹੈਗਾ ਕੋਈ ਵੀ ਜਿਹੜਾ ਤੁਹਾਡੇ ਵਿਚਾਰਿਆਂ ਨੂੰ ਅੰਦਰੋਂ ਬਾਹਰ ਨਿਕਲਣ ਨੂੰ ਹਾਲ ਕੀਤਾ ਪਿਆ। ਉਹ ਕਹਿੰਦੇ ਅਸੀਂ ਦਰਵਾਜ਼ਾ ਖੋਲ ਕੇ ਬਾਹਰ ਨਹੀਂ ਨਿਕਲਦੇ ਸ਼ਰਮ ਦੇ ਮਾਰੇ, ਨਾ ਸਾਡੀ ਕੋਈ ਧੀ ਭੈਣ ਨਿਕਲੇ ਬਾਹਰ। ਆ ਵੀ ਹੈਗੀ ਕੁੜੀ ਵਿਚਾਰੀਆਂ ਤਾਂ ਇੱਧਰ ਨਹੀਂ ਚੱਲ ਗਏ। ਬਿਲਕੁਲ ਟੋਲਰੈਂਟ ਨਹੀਂ ਹੋਊਗਾ ਇਹ ਚੀਜ਼, ਠੀਕ ਹੈ?
ਨਹੀਂ ਸਰ, ਐਵੇਂ ਦਾ ਤਾਂ ਕੁਛ
ਮੈਂ ਜਿਹੜੀ ਗੱਲ ਕਹੀ ਆ, ਹੁਣ ਚੱਲਿਆ।